ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal Kaur Jawandha vlogs channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣ ਬਲੌਗ ਕਿੱਦਾਂ ਦਾ ਲੱਗਿਆ। ਤੇ ਚਲੋ ਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਅੱਜ ਹਾਂ ਜੀ ਬਹੁਤ ਜ਼ਿਆਦਾ ਖੁਸ਼, ਤੇ ਆਪਣਾ Google AdSense ਵੱਲੋਂ ਜੋ ਪਿੰਨ ਕੋਡ ਆਉਣਾ ਸੀਗਾ ਤੇ ਉਹ ਅੱਜ ਆਪਣਾ ਆ ਗਿਆ ਜੀ। ਤੇ ਤੁਸੀਂ ਸਾਰੇ ਜਾਣੇ ਆਪਾਂ ਨੂੰ ਅੱਗੇ ਵੀ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ ਤੇ ਸਾਰਿਆਂ ਨੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈਗਾ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਆਉਣ ਵਾਲੇ ਬਲੌਗ ਸਾਰੇ ਬਹੁਤ ਹੀ ਵਧੀਆ ਲੱਗਣਗੇ। ਜੇ ਬਲੌਗ ਵਧੀਆ ਲੱਗਣ ਤਾਂ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਦੇ ਕਰੋ ਜੀ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਹੁਣ ਤੱਕ ਦੇ ਸਾਰੇ ਬਲੌਗ ਬਹੁਤ ਹੀ ਵਧੀਆ ਲੱਗੇ ਨੇਗੇ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਮੀਨਜ਼ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰਨ। ਤੇ ਆਪਣੀ ਵੀਡੀਓ ਨੂੰ ਦੇਖਦੇ ਤਾਂ ਹੈਗੇ ਨੇ, ਬਟ ਉਹਨਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਤੇ ਤੁਸੀਂ ਸਾਰੇ ਜਾਣੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਮੈਂ ਉਮੀਦ ਕਰਦੀ ਹਾਂ ਜੀ ਆਉਣ ਵਾਲੇ ਬਲੌਗ ਵੀ ਬਹੁਤ ਹੀ ਵਧੀਆ ਲੱਗਣਗੇ। ਤੇ ਜਿਹੜੇ ਆਪਣੇ ਬਲੌਗ ਹੁਣ ਤੱਕ ਪਾ ਤੇ ਅਪਲੋਡ ਕਰਤੇ YouTube ਤੇ, ਉਹ ਵੀ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਬਲੌਗ ਬਹੁਤ ਹੀ ਵਧੀਆ ਲੱਗੇ ਹੋਣਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਹੁਣ ਕੰਟੀਨਿਊ ਵੀਡੀਓ। ਤੇ ਤੁਸੀਂ ਅੱਜ ਵਾਲੇ ਬਲੌਗ ਨੂੰ ਵੀ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਤੇ ਤੁਸੀਂ ਸਾਰਿਆਂ ਨੇ ਇੰਨੀ ਸਪੋਰਟ ਕੀਤੀ ਆਪਾਂ ਨੂੰ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ ਜੀ। ਤੇ ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋਗੇ, ਮੈਨੂੰ ਇੰਨਾ ਪਿਆਰ ਦਿੰਦੇ ਹੋਗੇ, ਤਾਂ ਹੀ ਮੈਂ ਇੱਥੇ ਤੱਕ ਪਹੁੰਚੀ ਹਾਂ ਜੀ। ਤੇ ਹੁਣ ਮੈਨੂੰ ਤੁਹਾਡੇ ਸਾਥ ਦੀ ਅੱਗੇ ਵੀ ਲੋੜ ਹੈਗੀ। ਤੁਸੀਂ ਸਾਰੇ ਜਾਣੇ ਇੱਦਾਂ ਹੀ ਆਪਣੀ ਵੀਡੀਓ ਨੂੰ ਦੇਖਦੇ ਰਿਹਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ। ਤੇ ਆਪਾਂ ਹੋਵਾਂਗੇ ਜੀ ਲਾਈਵ, ਤੇ ਮੈਂ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਲਾਈਵ ਦੇ ਵਿੱਚ ਵੀ ਜ਼ਰੂਰ ਪਹੁੰਚਿਓ। ਤੇ ਆਪਾਂ ਲਾਈਵ ਦਾ ਟਾਈਮ ਦਿੰਦੇ ਹਾਂ ਜੀ ਸੱਤ ਤੋਂ ਅੱਠ ਦੇ ਵਿੱਚ ਵਿੱਚ। ਤੇ ਜੇ ਆਪਾਂ ਸੱਤ ਵਜੇ ਨਹੀਂ ਹੋਏ ਤਾਂ ਆਪਾਂ ਅੱਠ ਵਜੇ ਲਾਈਵ ਹੋਵਾਂਗੇ। ਤੇ ਤੁਸੀਂ ਸਾਰੇ ਜਾਣਿਆਂ ਨੇ ਲਾਈਵ 'ਚ ਵੀ ਜ਼ਰੂਰ ਪਹੁੰਚਣਾ ਗਾ। ਤੇ ਲਾਈਵ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਬਹੁਤ ਜ਼ਿਆਦਾ ਘੱਟ ਆਉਂਦੇ ਹੈਗੇ ਲਾਈਵ ਦੇ ਵਿੱਚ। ਕੋਈ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਆਪਣੀ ਵੀਡੀਓ 'ਤੇ ਵੀ ਤੇ ਆਪਣੇ ਲਾਈਵ ਦੇ ਵਿੱਚ ਵੀ। ਤੇ ਚਲੋ ਜੀ, ਆਪਾਂ ਵੀਡੀਓ ਰੱਖਦੇ ਆਂਗੇ ਕੰਟੀਨਿਊ, ਤੇ ਤੁਸੀਂ ਸਾਰੇ ਜਣੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਕਰਦੇ ਹਾਂ ਜੀ ਆਪਾਂ ਵੀਡੀਓ ਸਟਾਰਟ। ਚਲੋ ਜੀ, ਮਾਰਨਿੰਗ ਦਾ ਟਾਈਮ ਹੈਗਾ ਤੇ ਮੰਮਾ ਜੀ ਇੱਧਰ ਕੰਮ ਕਰ ਰਹੇ ਸੀਗੇ। ਅੱਠ ਵੱਜਣ ਵਾਲੇ ਨੇ, ਪੰਜ ਮਿੰਟ ਰਹਿ ਗਏ।
ਮੈਂ ਕਿਹਾ ਮੱਝਾਂ ਨੂੰ ਨਵਾ ਕੇ ਇੱਧਰ ਬੰਨ ਦਾਂਗੇ, ਪੱਖਾ ਲਾ ਦਿੰਦੇ ਮਿੰਟ ਕਾ ਸੌਂ ਤਾਂ ਸੁੱਕ ਜੂਗਾ। ਪੱਕੇ ਥਾਂ 'ਚ ਔਖਾ ਹੋ ਜਾਂਦਾ ਤਾਂ ਮੱਝਾਂ ਨੂੰ। ਚਲੋ ਜੀ, ਆਪਾਂ ਨੇ ਇੱਧਰ ਆ ਫਰਸ਼ ਸਿੰਬਰ ਤਾਂ ਆਪਾਂ ਹੁਣ ਮੱਝਾਂ ਨਵਾਉਣੇ ਹੈਗੇ।
ਹੂੰ।
ਬਸ ਆਪਾਂ ਇੱਥੇ ਪਾਸੇ ਹੁੰਦੇ ਨੇ, ਪਾਥੀਆਂ ਗੋਹਾ ਪੱਥ ਲੈਣੇ। ਇੱਕ ਅੱਧਾ ਕੁ ਗਹਾਰਾ ਪਿਆ ਗਾ, ਆਪਾਂ ਦਸ ਕੁ ਦਿਨ ਪੱਥਾਂਗੇ। ਬਾਹਰ ਕੱਚੇ ਤੇ ਲੋਟ ਨਹੀਂ ਆਉਂਦਾ ਹੈਗਾ, ਆਪਾਂ ਪੱਕੇ 'ਚ ਪੱਥ ਲੈਂਦੇ ਹਾਂ। ਇੱਥੇ ਵਧੀਆ ਪਾਥੀਆਂ ਉੱਠ ਖੜਦੀਆਂ ਨੇ, ਛੇਤੀ ਸੁੱਕ ਜਾਂਦੀਆਂ ਨੇ। ਕੱਚੇ 'ਚ ਤਾਂ ਨਹੀਂ ਭੂੰਡ ਜੇ ਲੱਗ ਕੇ ਖਰਾਬ ਹੋ ਜਾਂਦੀ ਨੇ। ਅਸਮੀਤ ਤਾਂ ਉਹ ਕਰਦਾ ਗਾ, ਕਹਿੰਦਾ ਕਿਉਂ ਪੱਥਦੀ ਆ ਮੰਮੀ, ਕਹਿੰਦਾ ਪਹਿਲਾਂ ਕਹਿੰਦਾ ਤੇਰਾ ਕਹਾਰਾ ਪਿਆ ਹਜੇ। ਮੈਂ ਸਿਆਲ 'ਚ ਕੰਮ ਆਉਂਦੀਆਂ ਨੇ। ਹਾਂ। ਫਿਰ ਮੱਝਾਂ ਨੂੰ ਪੈਂਦੀਆਂ ਨਹੀਂ, ਕਹਿੰਦਾ ਸਾਰਾ ਦਿਨ ਉਹਨਾਂ ਨੂੰ ਲਾੜ ਕੇ ਦਿੰਦੀ। ਚੱਲ ਇਹਨੂੰ ਕੱਪੜੇ ਚੱਬਣ ਦੀ ਵਾਲੀ ਆਦਤ ਪੈ ਗਈ ਵੱਡੀ ਕੱਪੜੇ ਨੂੰ। ਦਵੇ ਲੱਗ ਜਾ ਮਾੜਾ ਜਿਹਾ, ਉਹਦੀ ਚੁੰਨੀ ਚੱਬਣ ਲੱਗ ਗਈ।
ਬਸ ਤਾਂ ਫਰਸ਼ ਧੋਤਾ ਜਾਊਗਾ ਹੁਣ, ਮੋਟਾ ਮੋਟਾ ਹੀ ਚੱਕ ਲੈਣੇ ਕੂੜਾ।
ਚਲੋ ਜੀ, ਹੁਣ ਮੰਮਾ ਜੀ ਨਮਾ ਰਹੇ ਨੇ ਮੈਸਾਂ ਅਤੇ ਆਪਾਂ ਇੱਥੇ ਨਮਾ ਦਿੰਦੇ ਹੁੰਦੇ ਹੈਗੇ ਫਰਸ਼ 'ਤੇ। ਅਤੇ ਪਹਿਲਾਂ ਤਾਂ ਆਪਾਂ ਖੇਲ ਕੋਲ ਲੈ ਕੇ ਜਾਂਦੇ ਸੀ, ਹੁਣ ਮੰਮਾ ਜੀ ਇੱਥੇ ਹੀ ਕਹਿ ਦਿੰਦੇ ਨੇ ਵੀ ਇੱਥੇ ਨਮਾ ਦਿੰਦੇ ਹਾਂ, ਵੀ ਨਾਲੇ ਫਰਸ਼ ਧੋਤਾ ਜਾਂਦਾ ਵਾ ਅਤੇ ਨਾਲੇ ਇੱਥੇ ਆਪਾਂ ਬੱਠਲ ਦੇ ਵਿੱਚ ਪਾਣੀ ਪਾ ਕੇ ਉਹਨਾਂ ਨਾਲ ਪਾਣੀ ਪਿਆ ਦਿੰਦੇ ਹੁੰਦੇ ਹਾਂ ਜੀ, ਅਤੇ ਨਾਲੇ ਨਾਲ ਹੀ ਇੱਥੇ ਮੈਸਾਂ ਨਮਾ ਦਿੰਦੇ ਹੁੰਦੇ ਹੈਗੇ। ਅਤੇ ਬਾਅਦ 'ਚੋਂ ਆਪਾਂ ਨਮਾ ਕੇ ਇਹਨਾਂ ਨੂੰ ਫਿਰ ਦੋ ਕੁ ਮਿੰਟ ਧੁੱਪੇ ਧੁੱਪ ਲਵਾ ਕੇ ਅਤੇ ਫਿਰ ਉਸ ਤੋਂ ਬਾਅਦ ਬੰਨ੍ਹ ਦਾਂਗੇ ਜੀ ਆਪਾਂ ਇਹਨਾਂ ਨੂੰ ਸ਼ੈੱਡ ਥੱਲੇ। ਅਤੇ ਕਿਉਂਕਿ ਉਨੇ ਟਾਈਮ 'ਚ ਇੱਧਰ ਵੀ ਸਾਈਡ ਥੱਲੇ ਵੀ ਗਿੱਲਾ ਹੁੰਦਾ ਗਾ ਨਾ, ਅਤੇ ਰਾਤ ਨੂੰ ਮੈਸਾਂ ਇੱਥੇ ਹੁੰਦੀਆਂ ਨੇਗੀਆਂ, ਅਤੇ ਤਾਂ ਕਰਕੇ ਫਿਰ ਇੱਥੇ ਹੈ ਨਾ ਗਿੱਲਾ ਪਿਆ ਹੁੰਦਾ ਗਾ, ਸੰਭਰ ਸੁੰਭਰ ਕੇ ਅਤੇ ਫਿਰ ਹੈ ਨਾ ਸਾਰਾ ਵਗੈਰਾ ਸ ਸਾਰਾ ਸੰਭਰ ਕੇ ਅਤੇ ਫਿਰ ਉਸਨੂੰ ਪੱਖਾ ਲਗਾ ਦਿੰਦੇ ਨੇਗੇ। ਪੱਖਾ ਲਾ ਕੇ ਅਤੇ ਫਿਰ ਉਸ ਤੋਂ ਬਾਅਦ ਉਹ ਸੁੱਕ ਜਾਂਦਾ ਗਾ ਅਤੇ ਫਿਰ ਆਪਾਂ ਅੰਦਰ ਮੈਸਾਂ ਬੰਨ੍ਹ ਦਿੰਦੇ ਹਾਂ ਜੀ ਨਮਾ ਕੇ। ਅਤੇ ਸਵੇਰੇ ਆਪਾਂ ਕੱਖ ਇਹਨਾਂ ਨੂੰ ਇੱਧਰ ਪਾ ਦਿੰਦੇ ਹੁੰਦੇ ਹੈਗੇ ਬਾਹਰਲੀ ਖੁਰਲੀ 'ਤੇ। ਅਤੇ ਫਿਰ ਇੱਥੇ ਜਦੋਂ ਖਾ ਲੈਂਦੀਆਂ ਨੇਗੀਆਂ, ਇੱਥੇ ਧਾਰਾਂ ਧੂਰਾਂ ਕੱਢ ਕੇ ਇੱਥੇ ਹੀ ਬਾਹਰ, ਅਤੇ ਫਿਰ ਬਾਅਦ 'ਚੋਂ ਇੱਥੇ ਹੀ ਮੈਸਾਂ ਨਵਾ ਦਿੰਦੇ ਹੁੰਦੇ ਹੈਗੇ। ਸਾਰਾ ਇੱਧਰ ਮੀਨਸ ਸਾਰਾ ਇੱਧਰ ਨਿਬੇੜ ਕੇ, ਗੋਹਾ ਵਗੈਰਾ ਸਿੱਟ ਕੇ ਅਤੇ ਫਿਰ ਆਪਾਂ ਅੰਦਰ ਸਾਈਡ ਥੱਲੇ ਬੰਨ੍ਹ ਦਿੰਦੇ ਹੁੰਦੇ ਹੈਗੇ ਮੈਸਾਂ। ਅਤੇ ਅੱਜ ਸ਼ਮੀਤ ਵੀ ਘਰੇ ਹੈ ਜੀ। ਅਤੇ ਉਸ ਤੋਂ ਬਾਅਦ ਦੇਖਦੇ ਹਾਂ ਜੀ ਆਪਾਂ ਜਾਵਾਂਗੇ ਜੀ ਖੇਤ। ਅਤੇ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ ਵੀ ਲਸਣ ਅਤੇ ਪਿਆਜ਼ ਪੱਟ ਕੇ ਲਿਆਉਣੇ ਨੇਗੇ, ਅਤੇ ਫਿਰ ਦੇਖਦੇ ਹਾਂ ਜੀ ਕੰਮ ਨਿਬੇੜ ਕੇ ਸ਼ਾਇਦ ਉਸ ਤੋਂ ਬਾਅਦ ਆਪਾਂ ਜਾਈਏ ਜੀ ਖੇਤ।
ਇਹ ਵਾਲ ਕੱਟਣ ਵਾਲੇ ਬਾਹਲੇ ਹੋਏ ਪਏ ਨੇ।
ਚਲੋ ਜੀ, ਮੈਸਾਂ ਤਾਂ ਨਵਾਤੀਆਂ ਸੀਗੀਆਂ ਅਤੇ ਅੱਜ ਜਸਮੀਤ ਨੇ ਕੱਖਾਂ ਦਾ ਕੰਮ ਵੀ ਸਵੇਰੇ ਨਿਬੇੜਤਾ ਅਤੇ ਸਵੇਰੇ ਵੱਢ ਲਿਆਇਆ ਸੀਗਾ ਅਤੇ ਹੁਣ ਦੁਬਾਰਾ ਫਿਰ ਤੋਂ ਗਿਆ ਹੋਇਆ ਹੈਗਾ। ਅਤੇ ਇੱਕ ਦਿਨ ਮੀਨਸ ਅਗਲੇ ਦਿਨ ਦੀ ਇੱਕ ਦਿਨ ਪਹਿਲਾਂ ਹੀ ਵੱਢ ਕੇ ਰੱਖ ਦਿੰਦਾ ਗਾ ਅਤੇ ਰੇਹੜੀ 'ਚ ਪਾ ਕੇ ਫਿਰ ਉੱਥੇ ਖੜ੍ਹਾ ਦਿੰਦੇ ਹੁੰਦੇ ਹੈਗੇ ਛਾਵੇਂ। ਅਤੇ ਜਿਹੜੇ ਹੁਣ ਪਾਉਣੇ ਹੁੰਦੇ ਹੈਗੇ ਫਿਰ ਉਹ ਆਪਾਂ ਅੰਦਰ ਰੱਖ ਲੈਂਦੇ ਹੁੰਦੇ ਬਾਅਦ 'ਚੋਂ ਟੋਕਾ ਕਰਕੇ ਅਤੇ ਫਿਰ ਉਹਨਾਂ ਨੂੰ ਮੈਸਾਂ ਨੂੰ ਪਾ ਦਿੰਦੇ ਹਾਂ ਜੀ। ਅਤੇ ਆਪਾਂ ਮੈਸਾਂ ਨਵਾ ਲਈਆਂ ਸੀਗੀਆਂ ਅਤੇ ਹੁਣ ਆਪਾਂ ਇਹਨਾਂ ਨੂੰ ਬੰਨ੍ਹ ਦਾਂਗੇ ਜੀ ਸ਼ੈੱਡ ਥੱਲੇ। ਅਤੇ ਫਿਰ ਉਸ ਤੋਂ ਬਾਅਦ ਇੱਧਰ ਫਰਸ਼ ਵਗੈਰਾ ਧੋ ਦੇਣਗੇ ਮੰਮਾ ਜੀ। ਅਤੇ ਦਿਨੇ ਤਾਂ ਸਾਰਾ ਦਿਨ ਸ਼ੈੱਡ ਥੱਲੇ ਹੁੰਦੇ ਨੇ, ਕਿਉਂਕਿ ਹੁਣ ਤਾਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ, ਨਾਲੇ ਪੱਖਾ ਵਗੈਰਾ ਨਹੀਂ ਹੈਗਾ ਇੱਧਰ, ਬਾਹਰ ਧੁੱਪ ਜ਼ਿਆਦਾ ਹੋ ਜਾਂਦੀ ਹੈਗੀ ਅਤੇ ਬਾਅਦ ਦੇ ਵਿੱਚ ਆਪਾਂ ਸ਼ੈੱਡ ਥੱਲੇ ਬੰਨ੍ਹ ਦਿੰਦੇ ਹੁੰਦੇ ਹੈਗੇ। ਸਿਆਲ ਦੇ ਵਿੱਚ ਹਮੇਸ਼ਾ ਹੀ ਧੁੱਪੇ ਰਹਿੰਦੀਆਂ ਨੇਗੀਆਂ। ਅਤੇ ਹੁਣ ਦੇਖਦੇ ਹਾਂ ਜੀ, ਇੱਧਰ ਆਪਾਂ ਨੇ ਕੱਟੀਆਂ ਵੀ ਨਵਾਈਆਂ ਹੋਈਆਂ ਸੀਗੀਆਂ ਅਤੇ ਇਹ ਹੈ ਜੀ ਆਪਣੀ ਛੋਟੀ ਜਿਹੀ ਕੱਟੀ, ਪਿਆਰੀ ਜੀ, ਬਹੁਤ ਜ਼ਿਆਦਾ ਚੌੜ ਕਰਦੀ ਹੈ ਜੀ। ਜਿਹਨੂੰ ਭੱਜਣ ਨੂੰ ਕਹਿੰਦੇ ਨੇ ਇੱਕ ਮਿੰਟ ਭੱਜਣ 'ਚ ਸਾਰੇ ਵਿਹੜੇ 'ਚ ਗਾਹ ਗੂਹ ਪਾ ਦਿੰਦੀ ਹੈਗੀ, ਸਾਰਾ ਐਂ ਭੱਜਦੀ ਫਿਰੂਗੀ। ਅਤੇ ਹੁਣ ਇਹਨੂੰ ਖੋਲ੍ਹਣਾ ਸੀਗਾ ਅਤੇ ਇਹ ਟੇਢੀ ਟੇਢੀ ਤੁਰੀ ਜਾਂਦੀ ਹੁੰਦੀ ਹੈਗੀ। ਓਹੋ, ਕਿੱਧਰ ਫਾੜੇ 'ਚ ਵੱਜਦੀ ਫਿਰਦੀ ਆ।
ਇੱਧਰ ਇੱਧਰ
ਚਲੋ ਜੀ, ਘਰ ਦੇ ਕੰਮ ਨਿਬੇੜ ਕੇ ਅਤੇ ਡੈਡੀ ਜੀ ਹੋਰੀ ਪਹਿਲਾਂ ਆ ਗਏ ਸੀਗੇ ਅਤੇ ਆਪਾਂ ਹੁਣ ਆਏ ਹਾਂ ਜੀ। ਅੱਜ ਆਪਾਂ ਪੱਟ ਰਹੇ ਹਾਂ ਜੀ ਲਸਣ ਅਤੇ ਪਿਆਜ਼, ਅਤੇ ਕਾਫੀ ਦਿਨਾਂ ਤੋਂ ਕਹਿ ਰਹੇ ਸੀਗੇ ਪੱਟਣ ਨੂੰ, ਅਤੇ ਫਿਰ ਅੱਜ ਸੰਡੇ ਸੀਗਾ ਅਤੇ ਅੱਜ ਸ਼ਮੀ ਅੱਜ ਸ਼ਮੀਤ ਵੀ ਘਰੇ ਸੀਗਾ, ਤਾਂ ਕਰਕੇ ਫਿਰ ਅੱਜ ਆਪਾਂ ਲਸਣ ਅਤੇ ਪਿਆਜ਼ ਪੱਟ ਰਹੇ ਸੀਗੇ। ਨਾਲੇ ਆਪਾਂ ਪਹਿਲਾਂ ਪਹਿਲਾਂ ਆਪਾਂ ਸਾਰਾ ਸਮਾਨ ਪੱਟਤਾ ਸੀਗਾ, ਕਿਉਂਕਿ ਹੁਣ ਗਰਮੀ ਵਾਲਾ ਸਮਾਨ ਲੱਗੂਗਾ ਨਾ, ਗਰਮੀ ਵਾਲੀਆਂ ਸਬਜ਼ੀਆਂ ਲੱਗਣਗੀਆਂ, ਤਾਂ ਕਰਕੇ ਜੀ।
ਪੱਟੇਗਾ। ਟੁੱਟ ਗਿਆ ਮੇਰੇ ਤੋਂ ਤਾਂ।
ਉਹ ਵੀ ਕੱਢ ਲਿਆ ਕਰ ਜਿਹੜਾ ਤੋਂ ਟੁੱਟਿਆ ਖੁਰਪੀ ਨਾਲ।
ਲੱਕੀ,
ਅਸ਼ਮੀਤ ਬੈਠ ਗਿਆ।
ਲੱਕੀ ਉਰੇ ਆ, ਆ ਜਾ।
ਕਿੱਥੇ ਕਿੱਥੇ ਹੈਗਾ?
ਬੇਲਾਂ ਅੱਜ ਲਾ ਦਾਂ, ਅੱਜ ਨਹੀਂ ਕੱਲ ਨੂੰ ਬੱਟਾ ਬੁੱਟਾ ਪਾਵਾਂਗੇ। ਮੈਂ ਤਾਂ ਲਗਾਈ ਲਾ ਦੋ।
ਗਿੱਲਾ ਪਿਆ ਹੈ ਤਾਂ।
ਖੁੱਲਾ ਕਿੱਥੇ ਤਾਂ ਹੁਣ ਆ ਗਈ ਬੱਸ, ਧੁੱਪ ਲੱਗੀ।
ਜੇ ਧੁੱਪ ਲੱਗ ਗਈ।
ਹੱਥ ਨੂੰ ਆਊ ਸਾਰਾ, ਹੱਥ ਨੇ ਬੱਟਾ ਪਾ ਕੇ ਉਹਦੀ ਪਾਣੀ ਲਾ ਦਾਂਗੇ।
ਐ ਤੇ ਤਾਂ ਕੱਟੀ ਲਾਵਾਂਗੇ, ਉਧਰ ਲਾਵਾਂਗੇ।
ਕੇਰਾਂ ਤਾਂ ਪੂਰੀਆਂ ਲਾ ਦਾਂਗੇ, ਜਿਹੜੇ ਹੋਈਆਂ ਹੋ ਗਈਆਂ।
ਨਾ ਕਹਿੰਦੇ ਲਾਈ ਲਾ ਦਾਂਗੇ।
ਕੇਰਾਂ ਦਾ ਲਾ ਦਈਏ, ਹੁਣ ਤਾਂ ਦੋ ਮਹੀਨੇ ਪੈਣੇ ਨੇ।
ਲਸਣ ਦੇਖੋ ਜੀ ਸਾਡੀ, ਇਹਨੂੰ ਬਰਾਂਡੇ 'ਚ ਰੱਖ ਦਾਂਗੇ ਨਾ, ਫਿਰ ਬੋਰੀ ਪਾ ਦਾਂਗੇ, ਪਹਿਲਾਂ ਵਾਂਗੂ ਖਰਾਬ ਨਹੀਂ ਹੋਊਗੀ।
ਵੱਢ ਕੇ ਵੱਢ ਕੇ।
ਚਲੋ ਜੀ, ਆਪਾਂ ਲਸਣ ਤੇ ਗੰਢੇ ਪੱਟ ਲਏ ਸੀਗੇ ਤੇ ਹੁਣ ਆਪਾਂ ਲੈ ਕੇ ਜਾਂਦੇ ਹਾਂ ਜੀ ਇਹਨਾਂ ਨੂੰ ਘਰੇ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਤੇ ਆਪਾਂ ਬਲੌਗ ਦੇ ਐਂਡ ਆਪਾਂ ਇੱਥੇ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।